ਆ ਹਜ਼ਾਰ ਹਜ਼ਾਰ ਦੇਵਾਂਗੇ, ਜਿਹੜੀ ਹਰਸਿਮਰਤ ਕਹਿੰਦੀ ਫਿਰਦੀ ਆ, ਮਿਲਿਆ ਨਹੀਂ। ਪੰਜ ਪੰਜ ਸੌ ਦੇ ਦੋ ਨੋਟ ਬਿੱਲੀ ਦੇ ਕੰਨ ਵਰਗੇ ਉਹਨੂੰ ਵੀ ਦੇ ਦਾਂਗੇ, ਵਿਹਲੀ ਹੋ ਜੂਗੀ ਜਦੋਂ ਲੈ ਜਾ ਕਰੇ। ਹਜ਼ਾਰ ਹਜ਼ਾਰ ਦੇਵਾਂਗੇ, ਜਿਹੜੀ ਹਰਸਿਮਰਤ ਕਹਿੰਦੀ ਫਿਰਦੀ ਆ, ਮਿਲਿਆ ਨਹੀਂ। ਪੰਜ ਪੰਜ ਸੌ ਦੇ ਦੋ ਨੋਟ ਬਿੱਲੀ ਦੇ ਕੰਨ ਵਰਗੇ ਉਹਨੂੰ ਵੀ ਦੇ ਦਾਂਗੇ, ਵਿਹਲੀ ਹੋ ਜੂਗੀ ਜਦੋਂ ਲੈ ਜਾ ਕਰੇ। ਇੱਕ ਕੰਮ ਨਹੀਂ ਕਰਿਆ ਹਜੇ ਸਾਥੋਂ ਮਾਤਾ ਦਾ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ। ਸਿੱਧੀ ਗੱਲ ਕਹਿੰਦੇ ਆ, ਕਿਉਂ ਨਹੀਂ ਦਿੱਤਾ ਗਿਆ? ਮੋਦੀ ਨੇ ਸਾਡੇ ਸਾਰੇ ਫੰਡ, ਪੜ੍ਹੇ ਲਿਖੇ ਬੈਠੇ ਹੋ, ਅੱਠ ਹਜ਼ਾਰ ਕਰੋੜ ਤਾਂ ਸਾਡਾ ਪੇਂਡੂ ਵਿਕਾਸ ਫੰਡ ਰੋਕ ਲਿਆ, ਅੱਠ ਸੌ ਕਰੋੜ ਕੌਮੀ ਸਿਹਤ ਮਿਸ਼ਨ ਦਾ ਰੋਕ ਲਿਆ। ਜਾਣੀ ਕਿ ਉਹ ਮਤਰੇਈ ਮਾਂ ਵਾਲਾ ਸਲੂਕ ਕਰਦਾ ਪੰਜਾਬ ਦੇ ਨਾਲ, ਸਰਕਾਰ ਦੇ ਨਾਲ, ਨਹੀਂ ਪੈਸੇ ਦਿੰਦਾ। ਕੋਈ ਨਾ ਨਾ ਦੇ, ਅੱਵਲ ਤਾਂ ਮੋਦੀ ਆ ਚਾਰ ਤਰੀਕ ਨੂੰ ਆਉਣਾ ਹੀ ਨਹੀਂ, ਮੈਂ ਤੁਹਾਨੂੰ ਦੱਸਦਾ। ਅਬ ਕੀ ਬਾਰ ਲੱਗਦਾ ਨਹੀਂ ਬੇੜਾ ਪਾਰ, ਨੂੰ ਤਾਂ ਕਹਿੰਦੇ ਚਾਰ ਸੌ ਪਾਰ, ਪਰ ਬੇੜਾ ਪਾਰ ਲੱਗਦਾ ਦੀਂਹਦਾ ਨਹੀਂ। ਜੇ ਆ ਵੀ ਗਿਆ, ਅਸੀਂ ਸੁਪਰੀਮ ਕੋਰਟ ਗਏ ਵੇ ਆ। ਜਦੋਂ ਸਾਨੂੰ ਸਾਡੇ ਪੈਸੇ ਬਣਦਾ ਹੱਕ, ਚਾਹੇ ਜੀਐਸਟੀ ਆ ਦੇਤਾ, ਅਸੀਂ ਮਾਵਾਂ ਭੈਣਾਂ ਨੂੰ ਵੀ ਅਸੀਂ ਕਹਿੰਦੇ ਆ ਹਜ਼ਾਰ ਹਜ਼ਾਰ ਦੇਵਾਂਗੇ, ਜਿਹੜੀ ਹਰਸਿਮਰਤ ਕਹਿੰਦੀ ਫਿਰਦੀ ਆ, ਮਿਲਿਆ ਨਹੀਂ।